ਮਾਰ ਦਿਓ ਮੇਰੇ ਪੰਜਾਬੀ ਵੀਰੋ। ਆਹ ਦਿਨ ਜਿਹੜੇ ਚੱਲ ਰਹੇ ਨੇ, ਅੱਜ ਚਾਰ ਜੂਨ ਦਾ ਦਿਨ ਹੈ ਮੇਰੇ ਵੀਰੋ, ਬਹੁਤ ਵੱਡਾ ਘੱਲੂਘਾਰਾ ਜਿਹੜਾ ਦਰਬਾਰ ਸਾਹਿਬ ਤੇ ਸਮੇਂ ਦੀਆਂ ਸਰਕਾਰਾਂ ਨੇ ਕਹਿੰਦੇ ਟੈਂਕ ਚਾੜੇ, ਤੋਪਾਂ ਚਾੜੀਆਂ ਔਰ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਹੈ। ਔਰ ਸਮੇਂ ਦੀਆਂ ਸਰਕਾਰਾਂ ਨੂੰ ਅੱਜ ਵੀ ਲਾਹਣਤਾਂ ਪੈਂਦੀਆਂ ਨੇ ਕਿ ਭਿੰਡਰਾਂ ਵਾਲੇ ਸੰਤ ਦੀਆਂ ਤਸਵੀਰਾਂ ਵਿਕਦੀਆਂ ਨੇ। ਇੰਦਰਾ ਪਾਪਣੇ ਤੈਨੂੰ ਲਾਹਣਤਾਂ ਪੈਂਦੀਆਂ ਰਹਿਣਗੀਆਂ, ਇੰਦਰਾ ਪਾਪਣੇ ਤੈਨੂੰ ਲਾਹਣਤਾਂ ਪੈਂਦੀਆਂ ਰਹਿਣਗੀਆਂ। ਸੋ ਬਹੁਤ ਵੱਡਾ ਸਤਿਕਾਰ ਚਾਰ ਜੂਨ ਨੂੰ ਤੁਸੀਂ ਅੱਜ ਇਤਿਹਾਸ ਰਚ ਦਿੱਤਾ ਹੈ। ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਲੋਕਾਂ ਨੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਬਹੁਤ ਵੱਡੀ ਪੱਧਰ ਤੇ ਜਿੱਤੇ ਨੇ, ਲੀਡ ਨਾਲ ਜਿੱਤੇ ਨੇ, ਜੈਕਾਰਾ ਲਾਵਾਂਗੇ। ਔਰ ਉੱਥੋਂ ਫਰੀਦਕੋਟ ਤੋਂ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਬੇਟੇ ਭਾਈ ਸਰਬਜੀਤ ਸਿੰਘ ਜੀ ਬਹੁਤ ਵੱਡੀ ਲੀਡ ਦੇ ਨਾਲ ਜਿੱਤੇ ਨੇ। ਜੈਕਾਰੇ ਦਾ ਜਵਾਬ ਸੰਗਤ ਜੀ ਜੈਕਾਰੇ ਦੇ ਵਿੱਚ ਦਿਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ ਯਾਦਗਾਰੀ ਤਸਵੀਰ ਹੋਵੇਗੀ।
ਇੱਕ ਸੁੱਗਾ ਸਾਹਿਬ ਬੇਨਤੀ ਕਰਨੀ ਹੈ, ਅੱਜ ਸਾਰੇ ਜਦੋਂ ਆਪਾਂ ਦਰਬਾਰ ਸਾਹਿਬ ਦਾ ਜਦੋਂ ਮੇਰੇ ਵੀਰੋ ਫੋਟੋ ਵੇਖਦੇ ਆ, ਵੀਡੀਓ ਵੇਖਦੇ ਆ ਤੇ ਦਿਲ ਰੋਂਦਾ ਹੈ, ਔਰ ਜਦੋਂ ਆਪਾਂ ਇਹਨਾਂ ਰਿਜ਼ਲਟਾਂ ਵੱਲ ਵੇਖਦੇ ਆ ਤੇ ਥੋੜੀ ਖੁਸ਼ੀ ਵੀ ਹੁੰਦੀ ਹੈ, ਯਾਰ ਅੱਜ ਕੌਮ ਨੇ ਬਹੁਤ ਵੱਡਾ ਜਿਹੜਾ ਮਾਣ ਸਤਿਕਾਰ ਹੈ ਸਾਡੇ ਯੋਧਿਆਂ ਨੂੰ ਬਖਸ਼ ਦਿੱਤਾ ਹੈ। ਜਸ਼ਨ ਨਹੀਂ ਮਨਾਏ ਜਾ ਰਹੇ, ਇਹ ਵਧੀਆ ਗੱਲ ਹੈ। ਔਰ ਮੈਂ ਬੇਨਤੀ, ਗਰਮੀ ਬਹੁਤ ਹੈ ਇਸ ਸਾਲ, ਟੈਂਪਰੇਚਰ ਜਿਹੜਾ ਹੈ ਉਹ ਛਿਆਲੀ, ਸੰਤਾਲੀ, ਅੜਤਾਲੀ ਤੱਕ ਪੁੱਜ ਗਿਆ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਔਰ ਸ਼ਹੀਦਾਂ ਦੇ ਸਥਾਨ ਤੇ ਖੜ ਕੇ ਸਾਰਿਆਂ ਨੂੰ ਇਹ ਬੇਨਤੀ ਕਰਦਾ ਮੇਰੇ ਵੀਰੋ ਵੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਰੁੱਖ ਵੱਧ ਤੋਂ ਵੱਧ ਲਵਾਈਏ ਭਾਈ ਸਾਹਿਬ ਹੋਣਾਂ ਦੀ ਖੁਸ਼ੀ ਦੇ ਵਿੱਚ, ਜਿੱਤ ਦੀ ਖੁਸ਼ੀ ਦੇ ਵਿੱਚ, ਤਾਂ ਕਿ ਆਉਣ ਵਾਲੇ ਸਮੇਂ ਦੀਆਂ ਸਾਡੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਚੰਗਾ ਸਾਹ ਲੈ ਸਕਣ, ਚੰਗਾ ਵਾਤਾਵਰਨ ਆਪਾਂ ਉਹਨਾਂ ਨੂੰ ਦੇ ਸਕੀਏ। ਔਰ ਇਸ